ਹਾਂਜੀ, ਸਤਿ ਸ੍ਰੀ ਅਕਾਲ। ਇੱਕ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀ ਹੈ, ਜਿਹਦੇ ਵਿੱਚ ਸਵਾਲ ਕੀਤਾ ਜਾ ਰਿਹਾ ਹੈ ਕਿ ਨਾਨਕੀ ਛੱਕ ਆਈਆਂ ਹੋਈਆਂ ਔਰਤਾਂ ਵੱਲੋਂ ਕੁੱਤੀ ਦੇ ਘੱਗਰੀ ਪਾਈ ਜਾਂਦੀ ਹੈ, ਤਾਂ ਮਾਝੇ, ਦੁਆਬੇ ਜਾਂ ਪੁਆਧ ਦੇ ਲੋਕ ਇਸ ਚੀਜ਼ ਨੂੰ ਮਜ਼ਾਕ ਵਿੱਚ ਲੈ ਰਹੇ ਹੈ, ਕਿਉਂਕਿ ਉਹਨਾਂ ਨੂੰ ਜਾਣਕਾਰੀ ਨਹੀਂ ਹੈ। ਸੋ ਇਹ ਪੁਰਾਣੇ ਸਮਿਆਂ ਤੋਂ ਅਸੀਂ ਸੁਣਦੇ ਆ ਰਹੇ ਸੀ ਕਿ 25 ਕੋਹ ਤੇ ਜਾ ਕੇ ਬੋਲ ਬਾਣੀ, ਪੌਣ ਪਾਣੀ ਬਦਲ ਜਾਂਦਾ ਹੈ। ਸੋ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਮਾਲਵੇ ਦੀ ਬੋਲੀ, ਮਾਝੇ ਦੀ, ਦੁਆਬੇ ਦੀ ਅਤੇ ਪੁਆਧ ਦੀ ਬੋਲੀ ਦੇ ਵਿੱਚ ਬੜਾ ਅੰਤਰ ਹੈ, ਇਵੇਂ ਰੀਤੀ ਰਿਵਾਜਾਂ ਦੇ ਵਿੱਚ ਵੀ ਅੰਤਰ ਹੈ। ਤਾਂ ਮਾਲਵੇ ਦੇ ਵਿੱਚ ਜਦੋਂ ਵੀ ਲੜਕੀ ਦੇ ਵਿਆਹ ਸਮੇਂ ਨਾਨਕੀ ਛੱਕ ਭਰਨ ਵਾਸਤੇ ਨਾਨਕੇ ਲੜਕੀ ਦੇ ਵਿਆਹ ਤੇ ਆਉਂਦੇ ਆ, ਤਾਂ ਉਹ ਆਪਣੀ ਦੋਹਤੀ ਵਾਸਤੇ ਆਪਣੀ ਧੀ ਦੇ ਸਹੁਰਿਆਂ ਦੇ ਵਿੱਚ ਧੀ ਦਾ ਮਾਣ ਸਤਿਕਾਰ ਵਧਾਉਣ ਵਾਸਤੇ ਤੇ ਆਪਣੀ ਇੱਜ਼ਤ ਭਲ ਬਣਾਉਣ ਵਾਸਤੇ ਕੋਸ਼ਿਸ਼ ਕਰਦੇ ਆ ਕਿ ਵੱਧ ਤੋਂ ਵੱਧ ਲੈਣ ਦੇਣ ਦਿੱਤਾ ਜਾ ਸਕੇ। ਜਿਹਦੇ ਵਿੱਚ ਕੀ ਹੁੰਦਾ ਹੈ ਕਿ ਜਿਹੜੀ ਲੜਕੀ ਦਾ ਦੋਹਤੀ ਦੇ ਵਿਆਹ ਤੇ ਨਾਨਕੇ ਪਹੁੰਚ ਰਹੇ ਆ, ਉਹਦੇ ਵਾਸਤੇ ਦਾਜ ਦਹੇਜ ਦੀਆਂ ਜ਼ਰੂਰਤ ਦੀਆਂ ਚੀਜ਼ਾਂ ਇਹ ਤਾਂ ਲਿਆਉਣੀਆਂ ਹੀ ਹੋਈਆਂ, ਪਰ ਨਾਲ ਆਪਣੀ ਧੀ ਦੇ ਸਹੁਰੇ ਪਰਿਵਾਰ, ਜਾਣੀ ਸੱਸ ਸਹੁਰਾ, ਚਾਚੀਆਂ ਸੱਸਾਂ, ਤਾਈਆਂ ਸੱਸਾਂ, ਭੂਆ ਸੱਸਾਂ, ਮਾਮੀਆਂ ਸੱਸਾਂ, ਭਾਵ ਉਹਦੇ ਪਰਿਵਾਰ ਦੇ ਵਿੱਚ ਔਰਤਾਂ ਵਾਸਤੇ ਲੀੜੇ ਕੱਪੜੇ, ਮਰਦਾਂ ਵਾਸਤੇ ਖੇਸ ਕੰਬਲ ਉਹਨਾਂ ਸਮਿਆਂ ਵਿੱਚ ਲਿਆਏ ਜਾਂਦੇ ਸਨ। ਤੇ ਜਿਹੜੀ ਗੱਲ ਸੋਸ਼ਲ ਮੀਡੀਆ ਤੇ ਵੀਡੀਓ ਦੇ ਵਿੱਚ ਸਵਾਲ ਪੁੱਛਿਆ ਜਾ ਰਿਹਾ ਹੈ ਕਿ ਕਿਉਂ ਪਾਈ ਜਾਂਦੀ ਸੀ, ਤਾਂ ਉਹਨਾਂ ਸਮਿਆਂ ਦੇ ਵਿੱਚ ਨਾਨਕਾ ਪਰਿਵਾਰ ਜਦੋਂ ਆਪਣੀ ਦੋਹਤੀ ਦੇ ਵਿਆਹ ਤੇ ਨਾਨਕੀ ਛੱਕ ਲੈ ਕੇ ਆਉਂਦਾ ਸੀ, ਤਾਂ ਉਹਨਾਂ ਦੀ ਕੋਸ਼ਿਸ਼ ਹੁੰਦੀ ਸੀ ਕਿ ਘਰ ਦੇ ਕਾਮੇ ਲਾਗੀਆਂ ਤੱਕ, ਭਾਵੇਂ ਸੀਰੀ ਜਾਂ ਰਾਜਾ ਸਿੱਖ ਨਾਈ ਹੋਵੇ, ਮਹਿਰਾ ਸਿੱਖ ਜਿਹੜਾ ਉਹਨਾਂ ਦੇ ਘਰੇ ਪਾਣੀ ਪਾਉਂਦਾ ਹੈ, ਜਾਂ ਉਹਨਾਂ ਦੇ ਕੰਮ ਕਰਨ ਵਾਲੀਆਂ, ਜਾਂ ਪਿੰਡ ਦੀ ਭੱਠੀ ਵਾਲੀ, ਪਿੰਡ ਦੇ ਬ੍ਰਾਹਮਣ ਜਾਂ ਭਾਈ ਪਾਠੀ ਵਾਸਤੇ ਵੀ ਉਹ ਖੇਸ ਕੰਬਲ ਲੈ ਕੇ ਆਉਂਦੇ ਸੀ। ਤਕਰੀਬਨ ਹਰ ਇੱਕ ਜੀਅ ਵਾਸਤੇ ਉਹ ਖੇਸ, ਕੰਬਲ ਜਾਂ ਲੀੜਾ ਕੱਪੜਾ ਦਿੱਤਾ ਜਾਂਦਾ ਸੀ। ਤਾਂ ਘਰ ਦੇ ਵਿੱਚ ਰੱਖੇ ਹੋਏ ਬਲਦਾਂ ਵਾਸਤੇ ਹਲ ਪੰਜਾਲੀਆਂ ਨੂੰ ਵੀ ਢੱਕਿਆ ਜਾਂਦਾ ਸੀ। ਮੈਂ ਤਾਂ ਸੁਣਿਆ ਕਿ ਜਿਨ੍ਹਾਂ ਦੇ ਨਾਲ ਕਿਸਾਨ ਆਪਣੀ ਫਸਲ ਨੂੰ ਗਾਹੁੰਦੇ ਸਨ, ਕੱਢਦੇ ਸਨ, ਉਹ ਫਲੇ ਤੇ ਵੀ ਖੇਸ ਪਾਇਆ ਜਾਂਦਾ ਸੀ। ਤੇ ਘਰ ਦੇ ਵਿੱਚ ਰੱਖੇ ਗਏ ਜਾਨਵਰ, ਕੁੱਤੇ ਅਤੇ ਕੁੱਤੀ ਤੱਕ ਦੇ ਵੀ ਉਹ ਕੱਪੜੇ, ਇੱਕ ਤਾਂ ਮਜ਼ਾਕ ਦੇ ਤੌਰ ਤੇ ਵੀ ਸੀ ਤੇ ਇੱਕ ਇਹ ਹੁੰਦਾ ਸੀ ਕਿ ਸਾਡੀ ਧੀ ਨੂੰ ਕੋਈ ਇਹ ਨਾ ਕਹਿ ਦੇਵੇ ਕਿ ਤੇਰੇ ਪੇਕੇ ਨਾਨਕੀ ਛੱਕ ਲੈ ਕੇ ਆਏ ਤੇ ਕਿਸੇ ਨੂੰ ਲੀੜੇ ਕੱਪੜੇ ਤੋਂ ਛੱਡ ਦਿੱਤਾ। ਇਹਦਾ ਇਹ ਹੁੰਦਾ ਸੀ, ਭਾਈ ਅਸੀਂ ਤਾਂ ਤੁਹਾਡੇ ਘਰ ਦੇ ਕੁੱਤੇ ਬਿੱਲੀਆਂ ਤੱਕ ਵੀ ਲੈਣ ਦੇਣ ਦਿੱਤਾ ਹੈ। ਸੋ ਇਹ ਪੁਰਾਣੇ ਸਮਿਆਂ ਦੇ ਵਿੱਚ ਮੋਹ ਦੀਆਂ ਗੱਲਾਂ ਹੁੰਦੀਆਂ ਸਨ। ਅੱਜ ਦੇ ਸਮਿਆਂ ਦੇ ਵਿੱਚ ਤਾਂ ਮੈਂ ਪਿੱਛੇ ਵੀ ਇੱਕ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਕੁਝ ਘੰਟਿਆਂ ਦੇ ਵਿਆਹ ਰਹਿ ਗਏ ਆ, ਪੈਲਸ ਦੇ ਵਿੱਚ ਆਉਣੇ ਆ ਤੇ ਉੱਥੋਂ ਸ਼ਗਨ ਦੇ ਕੇ ਪਤਾ ਨਹੀਂ ਲੱਗਦਾ ਇਹ ਨਾਨਕੇ ਆ ਜਾਂ ਕੌਣ ਹੈ। ਸੋ ਪੁਰਾਣੇ ਸਮਿਆਂ ਦੇ ਵਿੱਚ ਇਹ ਜਿਹੜੇ ਰੀਤੀ ਰਿਵਾਜ ਸੀ, ਇਹਨਾਂ ਦੇ ਮਤਲਬ ਸੀ। ਸੋ ਮੇਰੇ ਵੱਲੋਂ ਪੁਰਾਣੇ ਬਜ਼ੁਰਗਾਂ ਤੋਂ ਇਕੱਤਰ ਕੀਤੀ ਹੋਈ ਜਾਣਕਾਰੀ ਤੁਹਾਡੇ ਤੱਕ ਸਾਂਝੀ ਕੀਤੀ ਹੈ। ਜੇ ਤੁਹਾਨੂੰ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੇ। ਜੇ ਇਹਦੇ ਵਿੱਚ ਹੋਰ ਵਾਧਾ ਹੋ ਸਕਦਾ ਜਾਣਕਾਰੀ ਦਾ, ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਜੇ। ਧੰਨਵਾਦ, ਸਤਿ ਸ੍ਰੀ ਅਕਾਲ।